ਤਸਵੀਰਾਂ ਨੇ ਪਠਾਨਕੋਟ ਦੀਆਂ ਜਿੱਥੋਂ ਦੀ ਪੁਲਿਸ ਵੱਲੋਂ ਤਿੰਨ ਕਥਿਤ ਦੋਸ਼ੀਆਂ ਨੂੰ 8 ਕਿਲੋ 315 ਗ੍ਰਾਮ ਫੈਰੋਇਨ ਅਤੇ 5 ਲੱਖ ਰੁਪਏ ਡਰੱਗ ਮਨੀ ਸਮੇਤ ਉਹਨਾਂ ਨੂੰ ਕਾਬੂ ਕੀਤਾ ਹੈ ਇਸ ਮਾਮਲੇ ਨੂੰ ਲੈ ਕੇ ਪੱਡ ਰੇਂਜ ਦੇ ਡੀਏਜੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਦਾ ਖੁਲਾਸਾ ਕੀਤਾ ਗਿਆ ਹੈ ਕਿ ਇਹ ਕਥਿਤ ਦੋਸ਼ੀ ਕਿਵੇਂ ਕਿਵੇਂ ਕਿਥੋਂ ਕਿਥੋਂ ਹੈਰਨ ਲੈ ਕੇ ਆਉਂਦੇ ਸਨ ਔਰ ਕਿਸ ਤਰ੍ਹਾਂ ਦੀ ਹੈਗੀ ਆ ਉਹ ਇਸ ਦੇ ਖੁਲਾਸੇ ਉਹ ਮੀਟਿੰਗ ਦੌਰਾਨ ਕੀਤੇ ਹਨ ਆਓ ਤੁਹਾਨੂੰ ਵੀ ਸੁਣਾਉਣੇ ਆ ਕਿ ਡੀਏਜੀ ਬੱਡ ਰੇਂਜ ਸਮੇਤ ਪੁਲਿਸ ਪਾਰਟੀ ਇਹਨਾਂ ਖੁਲਾਸਿਆਂ ਬਾਰੇ ਕੀ ਜਾਣਕਾਰੀ ਦਿੰਦੇ ਹਨ ਬਟ ਪੁਲਿਸ ਪਾਰਟੀ ਤੋਂ ਜੋ एक्सपेक्टेड ਜਦੋਂ ਤੁਸੀਂ ਕੰਨੀ ਵੀ ਗੱਡੀਆਂ ਚੈੱਕ ਕਰੋ ਲੋਕਾਂ ਨੂੰ ਚੈੱਕ ਕਰੋ ਤੁਸੀਂ ਜਿਹੜਾ ਥੋਰ ਚੈਵੀ ਉਹ ਦੈਟ ਇਨਵੋਲਡ ਉਸ ਗੱਡੀ ਦੀ ਡਰਾਈਵਰ ਸੀਟ ਦੇ ਥਲੇ ਪਾਇਆ ਗਿਆ ਸੀ ਦਿਸ ਵਾਸ ਹੀ ਓਨਲੀ ਕਲੂ ਵੀ ਹੈਡ ਬਟ ਵਾਟ ਔਰ ਇੰਟਰਸਟਿੰਗ ਥੀ ਯੂ ਵਰ ਨੋ ਗਿੱਲੇ ਸੀ ਜਿੱਥੇ ਉਹ ਮਗਾ ਜੋਇਨ ਕੀਤਾ वॉरेंट्स ऑलमोस्ट आज हम पूरा एक महीना यार टाइम मिल वो तो ये कोशिश की कि जेडे माड़े अंसर ने स्पेशली ड्रग्स ज़रा काम करते हैं क्योंकि तो तुम पता कि ये बहुत बड़ा एक विनाश है ये खिलाफ ठोस कार्रवाई की है आई हैव रिस्पेक्टेड ऑल माय एस एस पी सारे डी जी ਵੀ ਗਾਇਆਦੀ ਰੋਸ ਸਾਨੂੰ ਇਹ ਗੱਲ ਕਰਦੇ ਆ ਇਹਨਾਂ ਦੇ ਖਿਲਾਫ ਤੁਸੀਂ ਖੂਸ ਕੰਮ ਵੀ ਘਰੋ ਔਰ ਇਹਨੇ 빅 ਫਿਸ਼ ਨੂੰ ਪਕੜਾਇਆ ਐ ਇਸ ਵੀ ਮਹਾਨ ਗੋਤ ਇਸ ਦੇ ਸਹੇਲ ਮੇਜੀ ਅਰਨਾ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਆਈ ਊਡ ਸੇ ਥਿਸ ਇਜ਼ ਅ ਕੇਸ ਜਿਹੜਾ ਇਹਨਾਂ ਦੀ ਇੰਡਜਿਲੀਅੰਸ ਇਹਨਾਂ ਦੇ ਹਾਰਡ ਵਰਕ ਔਰ ਇੰਨਾ ਦੀ ਇਨਵੈਸਟੀਗੇਟਿਵ ਸਕਿਲ ਦਾ ਰਿਜ਼ਲਟ ਆ ਕਾਇਦਾਰੇ ਸਾਹਮਣੇ ਅਸੀਂ ਇਹ ਸਭ ਕੁਝ ਅ ਰੂਜ਼ਨ ਕਰ ਰਹੇ ਹਾਂ ਉਸ ਤੋਂ ਪਹਿਲੇ ਨਾ ਨੇ 17 ਦਿਕ ਨਿਕ ਘਟੇ ਰੋਕੀ ਸੀਗੀ ਅ ਮਾਦੂਰ ਉਹ ਨਾਕਾ ਦੇ ਯੂਨੋ ਦੇਸ ਹਾਈ ਟੈਕ ਨਾਕਾ ਉਹ ਮਾਦੂਰ ਹੈ ਨਾ ਕਾਫੀ ਉੱਥੇ ਕੁਝ ਅਸੀਂ ਲਗਾਇਆ ਦਾ ਮੈਂ ਤੁਹਾਨੂੰ ਥੋੜਾ ਤਾਂ ਡਿਟੇਲ ਦੱਸਾਂਗਾ ਕਿ ਬਹੁਤ ਜ਼ਰੂਰੀ ਹੈ ਜਦੋਂ ਗੱਡੀ ਰੋਕੀ ਸਿੰਪਲ ਚੈਕਿੰਗ ਸੀ ਗੱਡੀ ਦੀ ਪੂਰੀ ਜਿਵੇਂ ਕੀ ਹੈ ਕਿ ਕੋਈ ਸਰ ਕੋ ਜਿਆਦਾ ਟੈਲੀ ਨਹੀਂ ਸੀ ਜਿਆਦਾ ਟੀ ਨਹੀਂ ਸੀ ਬਟ ਪੁਲਿਸ ਪਾਰਟੀ ਤੋਂ ਜੋ ਐਕਸਪੈਕਟਡ ਹੈ ਜਦ ਤੁਸੀਂ ਕੰਨੀ ਵੀ ਗੱਡੀਆਂ ਚੈੱਕ ਕਰੋ ਲੋਕਾਂ ਨੂੰ ਚੈੱਕ ਕਰੋ ਤੁਸੀਂ ਜਿਹੜਾ ਥੋਰੋ ਚੈਕਿੰਗ ਆਫ दैट ਇਨਵੋਲਵਡ ਉਸ ਗੱਡੀ ਦੀ ਡਰਾਈਵਰ ਸੀਟ ਦੇ ਥਲੇ 5 ਲੱਖ ਰੁਪਏ ਐਸ ਇਸ ਵਾਸ ਦੀ ਓਨਲੀ ਗਲੂ ਵੀ ਹੈ बट तो उस इंटरेस्टिंग चीज येगी नोट गिलेस ने डी एस पी जगह लावा ने इन ने उस चीज बड़ा गहराई में सोचा कि नोट गिले क्यों बंदिटेन किए कोशिश की उन्होंने को थोड़ी हीरोइन मिली सो भी रजिस्टर केस इस गल का कोई जवाब नहीं दे दैन काफी थौरो इनवैस ਇਹਨਾਂ ਨੇ ਟੈਕਨੀਕਲ ਅਨਲਿਸਿਸ ਬਾਖੀ ਜਿਲਾ ਕਰਕੇ ਫਾਈਨਲੀ ਜੋ ਕੋਈ ਹੱਲ ਨਾ ਲੱਭਿਆ ਇਹਨਾਂ ਨੇ ਉਹਦੀ ਗੱਡੀ ਸੀਗੀ ਉਹ ਸਕਿਊਬਸ ਨੂੰ ਖੋਲ ਦਿੱਤੀ। ਇਸਵਾ ਦੇ ਵੈਰੀ ਵੀਕ ਟੂ ਸੀ ਐਨ ਬਟ ਜਦੋਂ ਉਹਨਾਂ ਨੇ ਵਿੰਦੂ ਸਾਹਿਬ ਆ ਕੇ ਯਾਰ ਮੇਰੀ ਹਾਂਚ ਆ ਗਈ ਅ ਡਰਗ ਬਣੀ ਹੈ। ਔਰ ਇਹ ਬੰਦੇ ਡਰਗਸ ਰੋਨਰਸ ਨੇ ਇਹਨਾਂ ਨੂੰ ਤੁਸੀਂ ਛਿੱਡੀ ਤਰ੍ਹਾਂ ਘਰੋ ਯੂ ਵਿਲ ਹੈਵ ਗੁੱਡ ਰਿਕਵਰੀ। ਮੇਸਮਾਈ ਐਕਸਪੀਰੀਅੰਸ

ਅ ਸੁਰàng ਵਾਲੇ ਟੀਮ ਨੇ ਤਾਂ ਦੇਨ ਵੀ ਫਾਊਂਡ ਆਊਟ ਕੀਤਾ ਉਸ ਗੱਡੀ ਦੀ ਜਿਹੜੀ ਪੈਟਰੋਲ ਦੀ ਟੈਗੀ ਸੀਗੀ ਉਹਨੂੰ ਫੈਬ੍ਰिकेट ਕੀਤਾ ਗਿਆ ਸੀ ਉਹਨੂੰ ਸਟੱਪ ਕਿ ਉਹ ਚ ਕੈਵਿਟੀ ਬਣਾਈ ਗਈ ਸੀਗੀ ਉਸ ਕੈਵਿਟੀ ਦੇ ਅੰਦਰ ਉਹਨਾਂ ਨੇ 8 ਪੈਕੇਟ ਰਸ ਵੀ ਰੱਖੇ ਹੋਏ ਨੇ A1 ਗ੍ਰੇਡ ਦੇ A1 ਕੜਾ ਵੀ ਜਿਹੜੀ ਇਹ ਬਿਲਕੁਲ ਪਿਓਰ ਸਟਰੌਂਗ ਹੈ ਇਟ ਇਜ਼ ਗੈਡ ਹਰੋਂ ਇਦਾਂ ਸਾਨੂੰ ਮਿਲਿਆ ਹੈ ਉਹ ਨਹੀਂ ਫਰਦੋਲਾ ਸਪਾ ਦਾ ਕੀ ਕੀ ਕਰਕੇ ਬਾਰੇ ਚੱਲਿਆ ਐਂਡ ਦੇ ਰਿਕਵਰਡ दैट ਹਿਰੋਇਨ ਉਹਦਾ ਟੋਟਲ weight ਕੀਤਾ ਤੇ 8.325 ਗ੍ਰਾਮ ਹੋਇਆ ਥਿਸ ਇ ਅ ਵੈਰੀ ਪਿਓਰ ਕੁਆਲਿਟੀ ਹਿਰੋਇਨ ਜਿਹੜੀ ਇਹ ਜੀਐਨਸੀ ਤੋਂ ਲੈ ਕੇ ਆਈ ਸੀ ਔਰ ਇਹਨਾਂ ਨੇ ਜਾ ਕੇ ਤਰਨਤਾਂ ਦੇ ਰਾਕੇ ਤੋਂ ਕਹਾਂ ਆਪਣੇ ਡਿਫਰੈਂਟ ਕੰਟੈਕਟਸ ਤੋਂ ਡਿਫਰੈਂਟ ਸੋਰਸਸ ਤੋਂ ਐਂਡ ਵਿੱਚ ਇਹ ਇਹ ਹਿਰੋਇਨ ਜਿਹੜੀ ਆ ਜੇ ਇੰਟਰਨੈਸ਼ਨਲ ਮਾਰਕੀਟ ਚਲੀ ਆਏ ਆ ਇਹਦੀ ਵੈਲਿਊ ਤਕਰੀਬਨ 50 ਕਰੋੜ ਰੁਪਏ ਇਸ ਸ਼ੁਲ ਵੀ ਵਰਥ ਮੋਰ ਦੈਨ 50 ਕਰੋੜ ਰੁਪਏ ਤੁ ਵੀ ਕਈ ਵਾਰੀ ਦੀ ਹੀਰੋਇਨ ਮਿਲਦੀ ਆ ਉਹ ਹੁੰਦੀ ਜ਼ਰੂਰ ਆ ਲੇਕਿਨ ਇੰਨੀ ਪਿਓਰੀ ਹੁੰਦੀ ਇਹਨੂੰ ਇਹ ਜਿੰਨਾ ਮਰਜ਼ੀ ਹੋਰ ਉਹ ਤੇ ਉਹ ਕਰਕੇ ਜਿੰਨਾ ਮਰਜ਼ੀ ਹੋਰ ਅਗੇ ਰੀਸ਼ਨ ਕਰਸ ਦੇ ਸੀਗੇ ਸੋ ਉਸ ਤੋਂ ਬਾਅਦ ਜਦੋਂ ਵੀ ਕਨਫਰੰਡਡ ਦਮ ਜ਼ੀਰੋ ਫਟ ਗਏ ਕਿ ਹਾਂ ਜੀ ਬਿਲਕੁਲ ਅਸੀਂ ਲੈ ਕੇ ਆਏ ਸੀਗੇ अभी पैसे लेके जाते अपना जी एंड के उतो अगे एक खान नाम का आदमी है वो को लेकर आते थे ये दो लड़के पढ़ रहे, रहे, रहे हैं एक गुरजंत सिंह एलियस रवि रेजिडेंट ऑफ तरन दूसरा है सिमरजीत सिंह एलियस निड यह भी जिस तरन तारण का है सब तो पहले दो फटे इन्हों को ਅ ਥੋੜੀ ਹੀਰੋਇਨ ਦਾ 5 ਲੱਖ ਰਗਮਣੀ ਮਿਲੀ ਥੈਨ ਇਨਦਰਿੰਗ ਕੁਛ ਕਿਸੇ ਵਿਆ ਵਰਾਸ ਜਵਾਨ ਮੈਂਡ ਜਸਪੀਰ ਸਿੰਘ ਜਸਪੀਰ ਸਿੰਘ son of ਜਾਗਰ ਸਿੰਘ ਇਹ ਵੀ ਤਰਜ਼ਾਂ ਦਾ ਹੈਗਾ ਸੋ ਦਿਸ ਇਜ਼ ਬੇਸਿਕਲੀ ਅ ਅ ਲਖਸ ਨਗਰ ਦਾ ਗੈਂਗ ਆ ਇਹ ਗੈਂਗ ਅਪਰੇਟ ਕਰੇ ਜੀ ਤਰਨਤਾਂ ਤੋਂ ਇਹਨਾਂ ਦਾ ਜਿਹੜਾ ਸਰਗਣਾ ਹੈਗਾ ਉਹ ਹੈਗਾ ਹਰਪਾਲ ਸਿੰਘ ਜਿਹਨੂੰ ਬਿੱਟੂ ਪਲਵਾਨ ਜਿਹੜਾ ਬੀ ਕੈਟੇਗਰੀ ਗੈਂਗਸਟਰ ਹੈ ਇਸ ਲਈ ਉਹ ਯੂਪੀ ਚ ਸਾਰਾ ਆਪਰੇਸ਼ਨ ਉਹ ਬੰਦੂਰ ਨਾਲ ਸੀ। ਉਹਦੀ ਇਨਸਟਰਕਸ਼ਨ ਜੇ ਯਾਦ ਹੈ ਸੀਗੇ ਕਿ ਤੁਸ ਜੇ ਪਹਿਲੇ ਵੀ ਲਗਾ ਚੁੱਕੇ ਸੀਗੇ। ਔਰ ਐਸੋ ਜਿਵੇਂ ਫਿਰ ਆਏ ਸੀਗੇ। ਕਿ ਕਰਦੇ ਸੀਗੇ ਜਿਹੜਾ ਉਹ ਕੈਵਿਟੀ ਸੀ ਜਿਹੜਾ ਜਾਣੇ ਸੀਗੇ ਪੈਸਿਵ ਸਕੈਵਿਟੀ ਚ ਪਾਵਿਸ਼ ਪਾਰ ਦੇ ਸੀ। ਹੁਣ ਆਪਾਂ ਵਾਪਸ ਸਰਚ ਕਰਦੇ ਆਂ। ਅਸੀਂ ਗੱਡੀ ਨੂੰ ਅੰਦਰੋਂ ਬਾਹਰੋਂ ਸਰਚ ਕਰਨੇ ਆਂ। ਅਸੀਂ ਥੱਲੇ ਮੈਡਿਕ ਲਗਾ ਲਿਆ ਬਾਕੀ ਲਗਾ ਲਿਆ ਸੀ ਮਣੀ ਨਜ਼ੂਕ ਜਿਵਣੀ ਦੀ ਕੋ ਬੀਜਿੰਦੀ ਨਹੀਂ। ਪੀਸਵਾਸੀ ਟੈਕਨੀਸ਼ੀਅਨ ਨੂੰ ਭੰਗਾ ਕੋ ਤੇ ਜਦੋਂ ਇਹ ਪੈਸੇ ਲੈ ਕੇ بارش ਹੋਈ ਸੀ ਜੋ ਵਾਰੰਟ ਤਾਂ ਪਾਣੀ ਸਪਰੇਸ਼ਨ ਜੋ ਸੀ ਸਮਝਿਆ ਉਸ ਗੱਲ ਹੀ ਜਦੋਂ ਚਲਾ ਗਿਆ ਇਹ ਆ ਸੋਚਿਆ ਕਿ ਗੱਡੀ ਚਾਲਦੀ ਚੋਟਾ ਰੱਖਣੇ ਆ ਖਵਾਣਾ ਸੁੱਕ ਜਾਣਗੇ ਐਂਡ ਦਸੂਜੀ ਉਹ ਕਿਹੜਾ ਕੋ ਵੀਰਾ ਪਤਾ ਸੀਗਾ ਔਰ ਸਰ ਰੀਜਨਸ ਆ ਵੀਡ ਨਾਟ ਡਿਸਕਲੋਸ ਹਿਸ ਨੇਮ ਜਿਹਨੇ ਰਾਨੂੰ ਸਲਾਈ ਕੀਤੀ ਉਹ ਤੋਂ ਹੀ ਰੋਇਨ ਕੈਸੀ ਲਾ ਗਈ ਕੋਈ ਕਹੇ ਮੈਂ ਤੁਹਾਡੇ ਗਿਲੇ ਨੋਟ ਨਹੀਂ ਲੈਣੇ ਨੂੰ ਸਾਫ ਨੁੜ ਦੇ ਕੇ ਜਾਓ ਉਹਨਾਂ ਦੀ ਗੱਲਬਾਤ ਯੂਪੀਏ ਦਾ ਕਰਨਾ ਕਰਾਤੀ ਉਹਦੀ ਉਹ ਕਹਿੰਦਾ ਕੋਈ ਨਹੀਂ ਉੱਡਾ ਜਿਦਿਆ ਨੂੰ ਪਰ ਪੈਸੇ ਮਾ ਹੋਰ ਤਰੀਕੇ ਨਾਲ ਪਜਾ ਦੇਣੇ ਸੋ ਇਹ ਚਾਰ ਬੰਦੇ ਹਜੇ ਤੱਕ ਸਾਡੇ ਨੋਟਿਸ 'ਤੇ ਆਏ ਐ ਇਹ ਨਵਾਂ ਗਾਰ ਨੰਬਰ ਹੈਗਾ BB09B 2824 ਗ੍ਰੇਗ ਅਲੋਦੀ ਇਨਵਾਇਸ ਹੈ 8 ਕਿਲੋ 315 ਗ੍ਰਾਮ ਅਸੀਂ ਰਵਣ ਕਰ ਦਿੱਤੀ ਐ 5 ਲੱਖ ਰੁਪਏ ਅਸੀਂ ਰਹੀ ਹੈ ਡਰਗ ਬਣੀ ਅਸੀਂ ਉਹ ਹੁਣ ਤੱਕ ਗ੍ਰਾਉਂਡ ਕਰ ਚੁੱਕੇ ਹਾਂ ਔਰ ਇਹਦੇ ਚ ਕਾਫੀ ਕੁਝ ਸਾਡੇ ਅੱਗੇ ਤਫतीश ਚੱਲ ਰਹੀ ਹੈ ਫਾਰਵਰਡ ਐਂਡ ਬੈਕਵਰਡ ਲਿੰਕੇਜ ਜਿਸੀਂ ਕਹ ਰਹੇ ਐ ਐਸਐਸਪੀ ਸਾਹਿਬ ਦੀ ਟੀਮ ਔਰ ਇਹਨਾਂ ਦੇ ਸਾਰੇ ਆਫਸਰ ਇਸੇ ਦੇ ਰਗੇ ਨੇ ਇਹਨਾਂ ਨੇ ਜਮੂ ਕਸ਼ਮੀਰ ਉਸਰਾਮੀਂ ਕਾਰਜ ਕੀਤਾ ਸਮ ਪੀਪਲ ਹੈਵ ਬੀਨ ਅਰਬਡ ਅਪ ਇਨ ਜੀਐਨਕੇ ਆਲਸੋ ਔਰ ਕੁਝ ਹੋਰ ਵੀ ਨੇ ਉਹ ਤਾਂ ਨਾਮਦੋਲੇ ਸੀ ਗ੍ਰਾਉਂਡ ਅਪ ਕੀਤੀ ਹੈ ਸੋ ਮੈਂ ਇਸ ਵਾਸਤੇ ਨਾਂ ਨੂੰ ਇਸ ਇਜੋਮਨਰ ਸਾਰੀ ਟੀਮ ਨੂੰ ਸ਼ਾਬਾਸ਼ ਜੀ ਨਬਧਾਈ ਦਿਨਾ ਔਰ ਸਾਰੇ ਟੀਮ ਸਾਹਿਬ ਨੇ ਕਾਫੀ ਬੈਟ ਕੀਤਾ ਇਟਸ ਅ ਗੁੱਡ ਵਰਕ ਡਨ ਨਾਰਮਲੀ ਅਸੀਂ ਪਕੜਦੇ ਆ ਕਿਸੇ ਨੂੰ ਤੇ ਸਾਨੂੰ ਚੀਜ਼ ਮਿਲ ਜਾਂਦੀ ਹੈ ਅਸੀਂ ਉਹਦੀ ਮਤਲਬ ਪੁੱਛ ਕੇ ਇਸ ਤੇ ਨਿਸ਼ਾਨਦੇਜ ਕਰਦੇ ਹਾਂ ਬਟ ਮੈਂ ਇਹਨੂੰ ਕਿਉਂ ਅੱਛਾ ਮੰਨਦਾ ਕਿ ਇਸ ਬਾਕੀ ਅ ਇਹ ਕਿਤੇ ਜਬ ਪਿਓ ਪਿਓ ਇਨਵੈਸਟੀਗੇਟਿਵ ਸਕਿਲ ਇਨਵੈਸਟੀਗੇਸ਼ਨ ਦਾ ਮਤਲਬ ਇਹ ਹੈ ਕਿ ਛੋਟੇ ਜਿਹੇ ਗਲੂ ਨੂੰ ਪਕੜਨਾ ਉਹਨੂੰ ਡਿਵੈਲਪ ਕਰਨਾ ਉਹ ਅੱਗੇ ਤੱਕ ਜਾਣਾ ਫਿਰ ਉਹਦੇ ਮੁਕਾਬਲ ਉਹਨੂੰ ਸਾਰੇ ਇਨਾਮ ਦੇ ਗਏ ਜਿਹੜਾ ਅਸਲੀ ਮਕਸਦ ਆ ਉਹਨੂੰ ਆਸਬੰਦ ਸਿਕਿਉਰਟੀ ਅਫਸਰ ਐਸਐਸਪੀ ਐਸਐਸਪੀ ਸਾਹਿਬ ਐਸਐਸਪੀ ਸਾਹਿਬ ਇਹਨਾਂ ਦੇ ਪੂਰੇ ਡੈਸਕ ਅਫਸਰਸ ਇਹਨਾਂ ਦੀ ਸਿਗਿਆਟੀ ਇਹਨਾਂ ਦੇ ਅਸਟਫੋ ਸਜਾਨ ਕੋ ਔਰ ਬਾਕੀ ਸਾਰੇ ਛੋਟ ਮੁਲਾਜ਼ਮ ਮੇਰੇ ਸਾਥੀ ਇਹਨਾਂ ਨੇ ਇਸ ਕੇਸ ਤੇ ਕੰਮ ਕੀਤਾ ਇਸ ਸਾਰੇ ਵਧਾਈ ਦੇ ਹੱਕਦਾਰ ਨੇ ਇਹਨਾਂ ਸਭ ਦੇ ਨਾਮ ਜਿਹੜੇ ਆ ਜੋਗ ਨਾਮ ਦੇਣ ਵਾਸਤੇ ਡੀਜੀਪੂ ਸਾਹਿਬ ਅਸੀਂ ਰਿਕਮੈਂਡ ਕਰ ਰਹੇ ਹਾਂ जिस जो जू बन जिसक बनती कोई सर्टिफिकेट बनता सर्टिफिकेट मिले जो कैश फ्रॉड बनता so है प्योर हीरो बी कैटेगरी गैंगस्टर चला रहा है नॉलेज ऑफ एंटीबॉडी सू फॉर बट वेरी वेल डन माई पठानकोट टीम and they appreciate all people.